ਲਓ ਜੀ, ਤਿਆਰੀ ਚੱਲ ਪਈ ਕੱਲ ਨੂੰ ਸੰਗਰੂਰ ਜਾਣ ਦੀ, ਠੀਕ ਹੈ। ਟਰਾਲੀਆਂ ਸਾਡੀਆਂ ਤਿਆਰ ਨੇ, ਤਿਆਰ ਕਰੀ ਜਾਂਦੇ ਨੇ, ਚਾਚੇ ਹੋਰੀ ਲੱਗੇ ਹੋਏ ਨੇ ਸਾਰੇ ਤੇ ਸਾਡੇ ਨੰਬਰਦਾਰ ਹੋਰੀ ਲੱਗੇ ਹੋਏ ਨੇ ਤੇ ਬਾਈ ਦਾ ਡੈਡੀ ਖੜਾ ਹੈਗਾ, ਉਹਦੇ ਨਾਲ ਵੀ ਤੁਹਾਡੀ। ਬਾਪੂ ਲਾ ਕੇ ਸਵੇਰ ਦੀ ਲੱਗੇ ਪਏ ਹੋ ਤਿਆਰੀਆਂ ਕਰਨ? ਕਿੰਨੀਆਂ ਟਰਾਲੀਆਂ ਜਾਣਗੀਆਂ ਆਪਣੇ ਪਿੰਡੋਂ?
ਅਠਾਰਾਂ
ਠੀਕ ਹੈ, ਸਾਰੇ ਪਿੰਡ ਵਾਲੇ ਆਪਦੀਆਂ ਆਪਦੀਆਂ ਹੀ ਨੇ ਨਾ ਪਿੰਡ ਵਾਲੇ ਦੇ ਟਰੈਕਟਰ?
ਆਪਦੀਆਂ ਪਿੰਡ ਦੀਆਂ ਅਠਾਰਾਂ ਟਰਾਲੀਆਂ।
ਅਠਾਰਾਂ ਟਰਾਲੀਆਂ ਆਪਣੇ ਪਿੰਡ ਦੀਆਂ ਨੇ। ਇਹਦਾ ਚਾਚਾ ਫਿਰ ਪੱਕਾ ਹੀ ਪ੍ਰਬੰਧ ਕਰਿਆ, ਜਿਵੇਂ ਤੰਬੂ ਤੰਬੂ ਲਾ ਰੱਖਿਆ।
ਹਾਂ ਹਾਂ, ਜੇ ਉੱਥੇ ਪੱਕੇ ਝੰਡੇ ਗੱਡਾਂਗੇ।
ਪੱਕਾ ਜਮਾ ਇੱਕ ਟਰਾਲੀ ਰਾਸ਼ਨ ਦੀ ਫੁੱਲ
ਠੀਕ ਹੈ, ਇੱਕ ਟਰਾਲੀ ਰਾਸ਼ਨ ਦੀ ਹੈ, ਬਾਕੀ ਸਾਰੀਆਂ ਆਪਣੇ ਬੰਦੇ ਬਹਿ ਕੇ ਜਾਣਗੇ। ਤਿਆਰ ਹੋ ਫਿਰ ਚਾਚਾ ਜਾਣ ਵਾਸਤੇ?
ਹਾਂਜੀ ਹਾਂ, ਤਿਆਰ ਤਿਆਰ।
ਮਾਲਾਂ ਦਾ ਫੁੱਲ ਹੋ ਜਾਣਗੇ ਸਾਰੀਆਂ।
ਲੈ ਤੁਹਾਨੂੰ ਉਧਰ ਨੰਬਰਦਾਰ ਹੋਰਾਂ ਨਾਲ ਵੀ ਕਰਾਂ।
ਜਮਾ ਤਿਆਰ ਹੈ, ਓਕੇ ਹੈ, ਓਕੇ ਜਮਾ ਪੂਰੀ ਤਿਆਰੀ ਪੂਰੀ।
ਨੰਬਰਦਾਰ ਸਾਹਿਬ, ਦਿੱਲੀ ਵਾਲੇ ਮੋਰਚੇ ਵਾਂਗੂ ਤਿਆਰੀ ਚੱਲ ਰਹੀ ਹੈ ਵੀ ਚਾਹੇ ਇੱਕ ਦਿਨ ਲੱਗੇ ਚਾਹੇ ਦਸ ਦਿਨ ਲੱਗਣ, ਪਰਚੇ ਰੱਦ, ਭਾਨਾ ਸਿੱਧੂ ਬਾਹਰ,
ਆਉਂਦੇ ਨੇ ਇੱਕ ਇੱਕ ਦਿਨ ਨਹੀਂ, ਜਦੋਂ ਕੋਈ ਫੈਸਲਾ ਕਲੀਅਰ ਹੋਊ ਉਦੋਂ ਆਵਾਂਗੇ ਉੱਠ ਕੇ। ਜਮਾ ਜਿੰਨਾ ਚਿਰ ਪਰਚੇ ਰੱਦ ਨਹੀਂ ਆਉਂਦੇ, ਘਰੇ ਨਹੀਂ ਆਉਂਦਾ, ਓਨਾ ਚਿਰ ਆਉਂਦੇ ਨਹੀਂ।
ਓਨਾ ਟਾਈਮ ਟਰਾਲੀਆਂ ਸੰਗਰੂਰ ਹੀ ਰਹਿਣਗੀਆਂ ਮੁੱਖ ਮੰਤਰੀ ਦੇ ਘਰ ਮੂਹਰੇ।
ਟਰਾਲੀਆਂ ਉੱਥੇ ਸੰਗਰੂਰ ਹੀ ਰਹਿਣਗੀਆਂ, ਆਪ ਵੀ ਉੱਥੇ ਹੀ ਰਹਾਂਗੇ।
ਠੀਕ ਹੈ, ਤੇ ਬਾਈ ਹੋਰੀ ਸਾਰੇ ਲੱਗੇ ਪਏ ਨੇ ਕਰਨ ਤਿਆਰੀ। ਤੇ ਉਧਰਲੇ ਪਾਸੋਂ ਵੀ ਮੈਂ ਤੁਹਾਡੀ ਜਾ ਕੇ ਉਧਰ ਵੀ ਦਿਖਾਉਣਾ ਤੁਹਾਨੂੰ ਮੈਂ। ਇੱਕ ਟਰਾਲੀ ਆ ਤਾਂ ਮੈਂ ਲਾ- ਮੈਂ ਚੱਲਿਆ। ਇਹ ਚ ਰਾਸ਼ਨ ਹੈ ਬਾਈ, ਇਹ ਚ ਟਰਾਲੀ ਚ ਬੰਦ ਕਰਕੇ ਆਈ ਜਾਵਾਂ ਹੈ, ਸਵੇਰੇ ਧਰੋਂਗੇ।
ਹੁਣ ਧਰਾਂਗੇ ਸਵੇਰੇ, ਸਵੇਰੇ ਧਰਾਂਗੇ ਹੁਣ। ਹਾਂ, ਹੁਣ ਤਿਆਰੀ ਵਿਆਰੀ ਕਰਕੇ ਖੜਾਉਣੇ ਆ।
ਠੀਕ ਹੈ, ਦਿੱਲੀ ਵਾਂਗੂ ਕਰੀ ਜਾਂਦੇ ਨੇ ਬਾਈ ਕੰਮ ਜਿਵੇਂ ਆਪਾਂ।
ਹਾਂ, ਦਿੱਲੀ ਵਾਲਾ ਕੰਮ ਹੀ ਕਰਾਂਗੇ ਪੱਕਾ, ਹੁਣ ਪੱਕਾ ਜੁਗਾੜ ਲੈ ਕੇ ਹੀ ਤੁਰਾਂਗੇ।
ਠੀਕ ਹੈ, ਕੋਟ ਦੂਨਾ ਪਿੰਡ ਤੁਹਾਡਾ ਸਾਥ ਬਹੁਤ ਜ਼ਿਆਦਾ ਦਿੰਦਾ ਹੈ।
ਸਾਥ ਵੀਰੇ ਹੱਕ ਬਣਦਾ ਸਾਡਾ ਸਾਥ ਦੇਣ ਦਾ।
ਬਾਈ ਸਾਰੇ ਜਿਹੜੀ ਟਰਾਲੀਆਂ ਆਈਆਂ ਨੇ ਆਪਣੇ ਆਪ ਆਈਆਂ ਨੇਗੀਆਂ, ਅਸੀਂ ਕਿਸੇ ਨੂੰ ਕਿਹਾ ਨਹੀਂਗਾ ਨਾ।
ਠੀਕ, ਕਿਸੇ ਨੂੰ ਨਹੀਂ ਕਿਹਾ
ਕਿਸੇ ਨੂੰ ਨਹੀਂ ਕਿਹਾ, ਸਾਰੀਆਂ ਸੇਵਾ 'ਚ ਨੇ ਟਰਾਲੀਆਂ ਇਹ।
ਪਿੰਡ ਵਾਲਿਆਂ ਦੀਆਂ ਟਰੈਕਟਰ ਟਰਾਲੀਆਂ।
ਹਾਂ ਸਾਰੀਆਂ, ਐ ਨਹੀਂ ਪਤਾ ਪੱਚੀ ਤੋਂ ਤੀਹ ਤੱਕ ਟਰਾਲੀਆਂ ਜਾਣਗੀਆਂ।
ਅੱਛਾ ਠੀਕ ਹੈ, ਵੀ ਅਸੀਂ ਆਪਦਾ ਹੀ ਤੇਲ ਪਾ।
ਹਾਂਜੀ,
ਹਜੇ ਫੋਨ ਆਈ ਜਾਂਦੇ ਨੇ ਪਿੰਡ ਚੋਂ ਵੀ ਦੱਸੋ ਟਰੈਕਟਰ ਟਰਾਲੀ ਦੀ ਲੋੜ ਹੈ ਜੇ।
ਜਿੰਨਾ ਵੀ ਸਾਡਾ ਡੀਜ਼ਲ ਖਰਚਾ ਸਾਰਾ ਆਪਣਾ ਆਪਦੇ ਕੋਲ ਹੋਊ।
ਅੱਛਾ ਠੀਕ ਹੈ, ਇਹ ਕਿੰਨੇ ਕ ਵਜੇ ਤੁਰਨ ਦਾ ਸਾਰਾ ਸਿਸਟਮ ਇੱਥੋਂ ਆਪਣੇ ਪਿੰਡੋਂ?
ਬਹੁਤ ਸਹਿਯੋਗ ਆ ਬਾਈ। ਨੌ ਕੁ ਵਜੇ ਆਪਾਂ ਅੱਡੇ ਤੇ ਹੋ ਜਾਂਗੇ।
ਨੌ ਵਜੇ ਆਪਾਂ ਅੰਡੇ ਤੋਂ ਉੱਥੇ ਲਾ ਲਾਂਗੇ ਸਾਰਾ ਜਾ ਕੇ, ਤੇ ਉੱਧਰ ਤੱਕ ਦਿਖਾਉਣਾ ਤੁਹਾਨੂੰ ਟਰਾ
ਹਾਂ।
ਕਾਫਲੇ ਕਾਫਲੇ ਬਣਾ ਕੇ ਲੈ ਕੇ ਚੱਲਾਂਗੇ ਸਾਰੇ ਕੋਟ ਦੁੰਨੇ ਤੋਂ।
ਕੋਟ ਦੂਨੇ ਤੋਂ। ਠੀਕ ਹੈ, ਵੀ ਆਪਾਂ ਨੂੰ ਕੋਈ ਰੋਕੇ ਨਾ ਅੱਗੇ, ਜੇ ਰੋਕੇ ਹੂੰ ਉੱਥੇ ਉੱਥੇ ਹੀ ਧਰਨਾ ਆ।
ਨਾ ਨਾ, ਜਿੱਥੇ ਰੋਕਿਆ ਉੱਥੇ ਹੀ ਬੈਠਾਂਗੇ, ਬਸ ਉੱਥੇ ਹੀ ਬੈਠਾਂਗੇ।
ਮੈਂ ਵੀ ਇਹੀ ਚੀਜ਼ ਕਹਿੰਦਾ ਸੀ ਵੀ ਜਿੱਥੇ ਰੋਕ ਲਿਆ ਉੱਥੇ ਹੀ ਉੱਥੇ ਹੀ ਰੋਕਣਾ ਆਪਾਂ ਨੇ।
ਮੰਨਣ ਉੱਥੇ ਹੀ ਬੈਠਾਂਗੇ ਬਸ, ਲੋੜੀ
ਉਹ ਟਰੈਕਟਰ ਖੜੇ ਆ, ਟਰਾਲੀ ਖੜੀ ਹੈ, ਤਰਪਾਲਾਂ ਪਈਆਂ ਨੇ, ਆਹ ਤੁਸੀਂ ਦੇਖ ਲਓ।
ਹਜੇ ਅੱਡੋ ਅੱਡੀ ਘਰਾਂ ਦੇ ਤਿਆਰ ਹੋਈ ਨੇ ਟਰੈਕਟਰ ਆਪੋ ਆਪਦੇ ਘਰਾਂ।
ਅੱਛਾ, ਆਪਦੇ ਆਪਦੇ ਘਰਾਂ 'ਚ।
ਹਾਂ,
ਠੀਕ ਹੈ ਬਾਈ, ਕੋਟ ਦੂਨੇ ਪਿੰਡ ਦਾ ਯਾਰ ਮੈਂ ਨਾ ਜਿੰਨਾ ਧੰਨਵਾਦ ਕਰਾਂ ਓਨਾ ਘੱਟ ਹੈ। ਪਿਛਲੀ ਵਾਰੀ ਜਦੋਂ ਆਪਣੇ ਬਾਈ ਵਾਸਤੇ ਇਕੱਠ ਰੱਖਿਆ ਸੀ, ਉਦੋਂ ਵੀ ਪਿੰਡ ਵਾਲਿਆਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸੀ, ਲੰਗਰ ਤੋਂ ਲੈ ਕੇ ਕੰਮ ਧੰਦੇ ਤੋਂ ਲੈ ਕੇ ਇੰਨਾ, ਕਿਉਂਕਿ ਸਹਿਯੋਗ ਕਿਉਂ ਦਿੰਦੇ ਨੇ ਸਾਰੇ ਵੀ ਸੱਚ ਹੈ, ਸੱਚਾ ਬੰਦਾ ਹੈ, ਚੰਗੇ ਕੰਮ ਕਰਦਾ, ਪਿੰਡ ਦਾ ਨਾਂ ਬਣਦਾ, ਪਿੰਡ ਦਾ ਨਾਂ ਰੋਸ਼ਨ ਹੁੰਦਾ, ਉਹ ਚੀਜ਼ਾਂ ਵਾਸਤੇ ਹਨਾ ਹਰੇਕ ਬੰਦਾ ਖੜਦਾ ਹੀ ਹੁੰਦਾ ਹੈਗਾ। ਕੋਟ ਦੂਨੇ ਪਿੰਡ ਦਾ ਤਾਂ ਖਾਸ ਹੀ ਧੰਨਵਾਦ ਹੈ। ਹੋਰ ਕੁਝ ਕਹਿਣਾ ਚਾਹੋਗੇ ਜੀ?
ਵਧੀਆ ਜੀ, ਸਾਰੇ ਜਾਣੇ ਜ਼ਰੂਰ ਪਹੁੰਚਿਓ। ਅਸੀਂ ਤਾਂ ਪਿੰਡ ਪਿੰਡ ਅਲੌਸਮੈਂਟ ਵੀ ਕਰੀ ਜਾਂਦੇ ਹਾਂ, ਤੁਸੀਂ ਦੇਖ ਲਓ ਵੀ ਕਿੰਨੇ ਪਿੰਡਾਂ 'ਚ ਅਲੌਸਮੈਂਟਾਂ ਕਰਕੇ ਆਏ ਅੱਜ, ਠੀਕ ਹੈ।
ਬਿਲਕੁਲ ਬਿਲਕੁਲ, ਆਪਣਾ ਹੱਕ ਵੀ ਬਣਦਾ ਹੈ ਹਨਾ, ਬਿਲਕੁਲ ਨਾਲ ਖੜਨ ਦਾ।
ਹਾਂ, ਹੱਕ ਵੀ ਬਣਦਾ, ਠੀਕ ਹੈ। ਆਪਾਂ ਮੈਂ ਤਾਂ ਪਹਿਲਾਂ ਵੀ ਇਹੀ ਗੱਲ ਕਹਿਣਾ ਜੀ ਵੀ ਤੁਸੀਂ ਸਾਡਾ ਸਾਥ ਨਾ ਦਿਓ, ਤੁਸੀਂ ਸੱਚ ਦਾ ਸਾਥ ਦਿਓ।
ਇੱਕ ਚੀਜ਼ ਹੋਰ ਮੈਨੂੰ ਬਾਈ ਨੇ ਦੱਸੀ, ਉਹ ਮੇਰੇ ਵੀ ਦਿਮਾਗ 'ਚ ਚੱਲੀ ਜਾਂਦੀ ਸੀ। ਮੈਂ ਆਖਿਆ ਮਹਾ ਜੇ ਰੋਕ ਲਿਆ ਟਰੈਕਟਰ ਟਰਾਲੀਆਂ ਨੂੰ ਫੇਰ ਕੀ ਕਰਾਂਗੇ? ਕਹਿੰਦਾ ਜਿੱਥੇ ਰੋਕ ਲਿਆ ਉੱਥੇ ਹੀ ਆਪਣਾ ਧਰਨਾ ਹੈ।
ਸਾਰਿਆਂ ਨੂੰ ਸਾਰਿਆਂ ਨੂੰ ਵੀ
ਹਾਂ
ਦਿੱਲੀ ਵੀ ਇਹੀ ਹੋਇਆ ਸੀ, ਜਿੱਥੇ ਰੋਕੇ ਉੱਥੇ ਹੀ ਬੈਠ।
ਇਹੀ ਅਪੀਲ ਹੈ, ਜਿੰਨੇ ਜਿੰਨੇ ਬੰਦੇ ਤੁਸੀਂ ਆਓਗੇ
ਹਾਂ
ਸਾਰਿਆਂ ਨੂੰ ਇਹ ਕਹੇ ਵੀ ਸ਼ਾਂਤਮਈ
ਸਾਰ ਹਾਂ,
ਹਾਂ
ਢੰਗ ਨਾਲ ਜਾਣਾ ਆਪਾਂ,
ਠੀਕ ਹੈ,
ਸਾਰਿਆਂ ਨੂੰ ਇਹੀ ਅਪੀਲ ਹੈ,
ਵੀ ਹੁੱਲੜਬਾਜੀ ਨਹੀਂ ਕਿਸੇ ਨੇ ਕਰਨੀ,
ਵੀ ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ,
ਜਿੱਥੇ ਵੀ ਤੁਸੀਂ ਰੋਕ ਲਿਆ ਕਿਤੇ ਉੱਥੇ ਹੀ ਬਹਿ ਜਿਓ, ਵਾਪਸ ਮੁੜਨ ਦੀ ਲੋੜ ਨਹੀਂ, ਕਿਤੇ ਜਾਣ ਦੀ ਲੋੜ ਨਹੀਂ, ਕੋਈ ਲੜਨ ਦੀ ਲੋੜ ਨਹੀਂ।
ਬਸ ਕਿਸੇ ਨੂੰ ਕੁਝ ਕਹਿਣ ਦੀ ਲੋੜ ਨਹੀਂ, ਹਾਂ ਕਿਸੇ ਨੂੰ ਲੜਨ
ਹਾਂ
ਆਪਾਂ ਪਹਿਲ ਕਰਨੀ ਕਿਸੇ ਨੇ।
ਦੀ ਲੋੜ ਨਹੀਂ, ਸ਼ਾਂਤਮਈ।
ਬਿਲਕੁਲ ਲੜਵਾਈ ਨਹੀਂ।
ਹਾਂ
ਤੇ ਜਿਹੜੇ ਕੋਟ ਦੂਨੇ ਆਉਣਾ ਨੌ ਕੁ ਵਜੇ ਇੱਥੋਂ ਕਾਫਲਾ ਚੱਲੂਗਾ, ਇਧਰੋਂ ਚੱਲ ਪਿਓ ਨਾਲ, ਉਹ ਵੀ ਕੋਈ ਦਿੱਕਤ ਨਹੀਂ ਹੈਗੀ।
ਹਾਂ, ਜਿਹੜੇ ਨੇੜੇ ਵਾਲੇ ਨੇ, ਠੀਕ ਹੈ ਨੀ, ਸਿੱਧੇ
ਜੇ ਕੋਈ ਨੇੜੇ ਵਾਲੇ ਨੇ
ਪਿੰਡ ਲਵੇ ਲਾਉਂਦੇ।
ਪਹੁੰਚਿਓ।
ਉਹ ਇੱਧਰ ਆ ਜਿਓ।
ਹਾਂ,
ਬਾਕੀ ਸਾਰਿਆਂ ਨੂੰ ਸੁਨੇਹਾ ਲਾਇਆ ਵੀ ਆਪਾਂ ਬਾਰਡਰ ਟੋਲ ਪਲਾਜ਼ੇ ਦੇ ਇਕੱਠੇ ਹੋਵਾਂਗੇ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਹਾਂਜੀ।